ਇਹਨਾਂ ਦੀ ਗਵਾਹੀ ਇਹ ਆ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਜਾਣਦੇ ਸੀਗੇ ਨਾ, ਇਹ ਮੁੰਡਾ ਨਸ਼ਿਆਂ ਦੇ ਵਿੱਚ ਸੀਗਾ, ਗਲਤ ਸੰਗਤੀ ਦੇ ਵਿੱਚ ਸੀਗਾ। ਹਰ ਇੱਕ ਨੌਜਵਾਨ ਜੋ ਅੱਜ ਕੱਲ੍ਹ ਦਾ ਮੁੰਡਾ ਕਰਦਾ, ਇਹਦੇ ਵਿੱਚ ਉਹ ਗੁਣ ਸੀਗੇ। ਦੂਜੀ ਗੱਲ, ਕਿਰਾਇਆਂ ਦੇ ਧੱਕੇ ਖਾਂਦੇ ਸੀਗੇ, ਆਪਣਾ ਘਰ ਨਹੀਂ ਸੀ, ਕਦੀ ਕਿਤੇ ਕਿਰਾਏ, ਕਦੀ ਕਦੇ, ਗਰੀਬੀ ਉੱਪਰ ਸੀ, ਛੱਤਾਂ ਚੋਂਦੀਆਂ ਸੀਗੀਆਂ।
ਛੱਤਾਂ ਚੋਂਦੀਆਂ ਸੀਗੀਆਂ, ਕਦੀ ਕਿਤੇ ਪਤੀਲੇ ਰੱਖਦੇ ਸੀ, ਕਦੀ ਕਿਤੇ ਬਾਲਟੀ ਰੱਖਦੇ ਸੀਗੇ ਅਸੀਂ, ਤੇ ਇਸ ਤਰ੍ਹਾਂ ਅਸੀਂ ਰਾਤ ਨੂੰ ਬਾਰਿਸ਼ ਆ ਜਾਣੀ ਤੇ ਅਸੀਂ ਇਸ ਤਰ੍ਹਾਂ ਰੱਖਣਾ ਹੈਗਾ।
ਜਦੋਂ ਫਿਰ ਇਹਨਾਂ ਨੂੰ ਦੱਸਿਆ ਗਿਆ ਵੀ ਤੁਹਾਡੀ ਜਿਹੜੀ ਸ਼ਰਮਿੰਦਗੀ ਆ, ਉਹ ਪ੍ਰਭੂ ਯੀਸ਼ੂ ਮਸੀਹ ਨੇ ਕ੍ਰਾਸ ਦੇ ਉੱਤੇ ਲੈ ਲਈ ਆ। ਇਹਨਾਂ ਦੇ ਮਾਮਾ ਜੀ ਨੇ ਇਹਨਾਂ ਨੂੰ ਗੁੱਡ ਨਿਊਜ਼ ਦੱਸੀ ਤੇ ਇਹ ਦੱਸਦੇ ਆ ਵੀ ਜੇਲ੍ਹ ਦੇ ਵਿੱਚ ਵੀ ਇਹਨਾਂ ਤੋਂ ਬਾਈਬਲ ਮੰਗਾਈ ਗਈ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਬੂਲ ਕੀਤਾ, ਇਸ ਬੰਦੇ ਦਾ ਹਿਰਦੇ ਬਦਲ ਗਿਆ, ਜੀਵਨ ਬਦਲ ਗਿਆ, ਗੱਲਾਂ ਬਦਲ ਗਈਆਂ, ਪਰ ਧਰਮ ਉਹੀ ਆ, ਬੋਲਬਾਣੀ ਉਹੀ ਆ, ਨਾਮ ਉਹੀ ਆ, ਸਭ ਕੁਝ ਉਹੀ ਆ। ਪਰ ਜਿਹੜਾ ਗਲਤ ਕੰਮ ਕਰਦਾ ਸੀਗਾ, ਉੱਥੋਂ ਹਟ ਗਿਆ ਤੇ ਹੁਣ ਧਾਰਮਿਕ ਦੇ ਕੰਮ ਕਰਨ ਲੱਗ ਪਿਆ। ਜ਼ੋਰਦਾਰ ਤਾਰੀਫ ਆਪਾਂ ਕਰਦੇ। ਦੂਜੀ ਇਹ ਆ, ਜਿੱਥੇ ਤੁਸੀਂ ਬੈਠੇ ਆ, ਪਰ ਇਹ ਪਹਿਲਾਂ ਕਿਰਾਇਆ ਧੱਕੇ ਖਾਂਦੇ ਸੀਗੇ ਤੇ ਉਹ ਪਰਮੇਸ਼ਰ ਨੇ ਇਹਨਾਂ ਨੂੰ ਆਪਣੇ ਮਕਾਨ ਦੇ ਨਾਲ ਬਲੈਸ ਕੀਤਾ। ਜ਼ੋਰਦਾਰ ਤਾਰੀਫ। ਹਾਲੇਲੂਇਆ। ਤੇ ਜਿੱਥੇ ਇਹ ਜੌਬ ਕਰਦੇ ਆ, ਕਿਉਂਕਿ ਬਾਈਬਲ ਦੇ ਵਿੱਚ ਸਾਰੇ ਭੈਣ ਭਰਾ ਆ, ਜਿੱਥੇ ਸਿਸਟਰ ਜੌਬ ਕਰਦੇ ਆ, ਉਹ ਜੌਬ ਦੇ ਵਿੱਚ ਵੀ ਪਰਮੇਸ਼ਰ ਨੇ ਇਹਨੂੰ ਉੱਨਤੀ ਦਿੱਤੀ ਆ, ਤਨਖਾਹ ਦੇ ਵਿੱਚ ਵੀ ਉੱਨਤੀ ਦਿੱਤੀ ਆ। ਪਰਮੇਸ਼ਰ ਨੇ ਚਾਰੇ ਬੰਨੇ ਉਹਨਾਂ ਨੂੰ ਕੀ ਕੀਤਾ? ਬਲੈਸ ਕਰਤਾ। ਜ਼ੋਰਦਾਰ ਤਾਰੀਫ।